ਕਿ ਅੱਜ ਦੀ ਜਿਹੜੀ ਜੀ ਪ੍ਰੈਸ ਕਾਨਫਰੰਸ ਹੈ ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 6 ਤਰੀਕ ਨੂੰ ਸਦਰ ਰਾਮਪੁਰਾ ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦੇਾਲਾ ਉਹਦੇ ਚ ਫਸਟਲੀ ਇਟ ਵਾਸ ਅ ਬਲਾਈਂਡ ਕੇਸ ਔਰ ਸਿንስ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ ਜਨਾ ਕੋਲ ਐਸਪੀ ਡੀ ਦਾ ਵੀ ਚਾਰਜ ਹੈ CSP फूल प्रदीप और SHO सदर रामपुरा इनादे चौकी इंचार्ज चौकी और दोनों CIN चार्जेस ਨੂੰ ਮੌਕੇ ਤੇ ਭੇਜਿਆ ਗਿਆ ਸੀ और ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀ ਜਿਹੜੇ ਦੋਨੋਂ ਮ੍ਰਿਤਕ ਸੀਗੇ ਉਹਨਾਂ ਦੀ ਪਛਾਣ ਹੋਈ ਸੀਸ ਸਿੰਘ ਪੁੱਤਰ ਕਰਨੈਲ ਸਿੰਘ और ਉਹਨਾਂ ਦੀ ਪਤਨੀ ਅਮਰਜੀਤ कौर ਜਿਨ੍ਹਾਂ ਦੀ ਉਮਰ ਅਰਾਊਂਡ 60 ਪਲੱਸ ਹੈ और ਇਹਨਾਂ ਦਾ ਬੇਟਾ ਇੱਕ ਸਰਕਾਰੀ ਜੌਬ ਕਰਦਾ ਦਿੱਲੀ ਵਿਖੇ ਸੋ ਬੇਸਡ ਔਨ ਦਾ ਕ੍ਰਾਈਮ ਐਫ ਆਈ ਆਰ ਨੰਬਰ 1 ਡੇਟਡ ਸਤਿਏ ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ ਐਫ ਆਈ ਆਰ ਲਾਚ ਕਰਦੇ ਸਤਰੀਕ ਹੋ ਗਈ ਸੀ ਅੰਡਰ ਸੈਕਸ਼ਨ 103 অর 3318 ਜਿਹੜਾ ਲਰਕਿੰਗ ਟ੍ਰੈਸਪਾਸਟ ਨਾਈਟ ਲੀਡਿੰਗ ਟੂ ਗ੍ਰੀਵियस ਇੰਜਰੀ অর ਗਲਿਕ ਡੈਥ ਹੁੰਦਾ ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੇ ਔਰ ਇਹਦੇ ਚ ਐਸ ਪੀ ਡੀ ਐਸ ਪੀ ਸੀਟੀ ਆਬਲੀਕ ਐਸ ਪੀ ਡੀ ਨਰਿੰਦਰ ਸਿੰਘ ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ক্লোਸਲੀ ਇਹਦੇ ਚ ਅਗਲੇ ਦਿਨ DSP DV ਮੌਕੇ ਤੇ ਗਏ ਸੀ ਸਾਡੇ DIG ਬਠਿੰਡਾ ਰੇਂਜ ਵੀ ਗਏ ਸੀ ਤੇ ਸਾਡੀ ਸਾਰੀ ਟੀਮ ਕੰਟੀਨਿਊਸ ਲੱਗੀ ਰਹੀ ਹੈ ਤੇ 8 ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ ਉਹਨੂੰ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆ ਸਿੰਘ ਹੈ ਮੇਰੇ ਤੱਕ ਇਹਦਾ ਸੱਕਾ ਭਰਾ ਹੈ ਔਰ ਦੌਰਾਨੇ ਤਫਤੀਸ਼ ਔਰ ਪੁੱਛਗਿਛ ਅਸੀਂ ਇਹ ਇਹਦੇ ਘਰ ਦੇ ਬਾਅਦ ਇਹਦੇ ਘਰ ਦੇ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ ਉੱਥੋਂ ਜਿਹੜਾ ਇਹਨੇ ਵੈਪਰ ਨਿਊਜ਼ 'ਚੋਂ ਦਾ ਕ੍ਰਾਈਮ ਹੈ ਜਿਹੜਾ ਦਾਤ ਲੋਹਾ ਉਹਨੂੰ ਬਰਾਮਦ ਕਰਾਇਆ ਐਂਡ ਹੀ ਕੰਫੈਸ ਟੂ ਦਾ ਕ੍ਰਾਈਮ ਔਰ ਵਜਰਨਜ ਸ਼ੇ ਨਿਕਲੀ ਕਿ ਇਹ ਦੋਨੋਂ ਸਕੇ ਭਰਾ ਹੈ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਸੀਗਾ ਹੁਣ ਤਫਤੀਸ਼ 'ਚ ਪਤਾ ਲੱਗਿਆ ਕਿ 2018 'ਚ ਵੀ ਇਹਨਾਂ ਦਾ ਬਿਕੋਜ਼ ਆਫ ਦਿਸ ਪ੍ਰਾਪਰਟੀ ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ ਇਹਦੇ ਵਿੱਚ ਫਰੰਟ ਪੋਰਸ਼ਨ ਹੈ ਜਿਹੜਾ ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ ਉਹ ਇਹਦੇ ਸਕੇ ਪ੍ਰਾ ਕਿਆਸ ਸਿੰਘ ਨੂੰ ਮਿਲ ਗਿਆ ਔਰ ਮਤਲਬ ਜਿਹੜੀ ਨਿਸ਼ਾਨਦੇਹੀ ਸੀ ਉਹ ਤੋਂ ਸੈਟੀਸਫਾਈਡ ਨਹੀਂ ਸੀਗਾ ਇਸੇ ਕਰਕੇ ਹਰ ਬਾਰੇ ਜਦੋਂ ਆਪਣਾ ਝੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਹੈ ਉਦੋਂ ਵੀ ਜੋ ਸਾਨੂੰ ਪਤਾ ਲੱਗਿਆ ਆਪਣੇ ਪ੍ਰਾਣਾ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ ਸੋ ਉਹਦੇ ਹੀ ਤਹਿਤ ਇਹਨੇ ਜਿਸ ਦਿਨ 6 ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਇਹਦੀ ਵਾਈਫ ਦਾ ਮਰਡਰ ਕੀਤਾ ਉਸ ਤੋਂ ਬਾਅਦ ਜਿਹੜਾ ਕਿਆਸ ਸਿੰਘ ਸੀਗਾ ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਇਹਦੀ ਅਮਰਜੀਤ ਦਾ ਮਰਡਰ ਕੀਤਾ ਉਸ ਤੋਂ ਬਾਅਦ ਇਹ ਪਿੱਛੇ ਲੁਕ ਗਿਆ ਜੋ ਸਾਨੂੰ ਤਫਤੀਸ਼ ਚ ਪਤਾ ਲੱਗਿਆ دیوار ਦੇ ਪਿੱਛੇ ਜਦੋਂ ਇਹਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ ਚੋਂ ਇਹਨੇ ਉਹਨੂੰ ਪਿੱਛੋਂ ਹਟਾ ਕੇ ਬਹੁਤ ਹੀ ਬਰੂਟਲੀ ਲੋਹੇ ਦੇ ਦਾਤ ਨਾਲ ਲੋਦੇ ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ ਜਿਹਦੇ ਨਾਲ ਦੋਨੋਂ ਹਸਬੰਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਔਰ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕ੍ਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ ਚ ਸੀ ਨਹੀਂ ਇਸ ਤਰ੍ਹਾਂ ਕਰ ਸਕਦੇ ਬਟ ਬਿਕੋਜ਼ ਆਫ ਸੈਂਸਿਟਿਵ ਇਨਵੈਸਟੀਗੇਸ਼ਨ ਅਸੀਂ ਕੇਸ ਵਿਦਨ 2 ਡੇਸ ਅਸੀਂ ਇਹ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਬਿਕਰਮ ਸਿੰਘ ਹੈ ਬਟ ਇਹ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ ਚ ਇੱਕ ਸਿਕਿਉਰਿਟੀ ਗਾਰਡ ਦਾ ਹੀ ਰਾਮਪੁਰੇ ਕੰਮ ਕਰਦਾ ਔਰ ਹੁਣ ਅਸੀਂ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜਿੰਦੀ ਚੀਜ਼ਾਂ ਇਨ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ ਥੈਂਕ ਯੂ ਰੀਅਲ ਬ੍ਰਾਗਰ ਮੈਂ ਹਾਂਜੀ ਇਹ ਤਾਂ ਸੱਕਰ ਪ੍ਰਾਈਜ਼ ਪ੍ਰਾਪਰਟੀ ਜੋ ਹੈ ਜੀ ਇਹ ਰੈਸਿਡੈਂਸ਼ੀਅਲ ਪ੍ਰਾਪਰਟੀ ਐਗਰੀਕਲਚਰਲ ਐਗਰੀਕਲਚਰਲ ਪ੍ਰਾਪਰਟੀ ਜੀ ਮਰਡਰ ਮਾਡ ਡੇਟ ਪਤਾ ਲੱਗੀ ਇਹਨੇ ਮਰਡਰ ਕਰਨ ਨੂੰ ਕਿੱਥੇ ਮਰਡਰ ਜੀ ਇਹਦਾ 6 ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ ਅਰਾਊਂਡ 5 6 ਵਜੇ ਦੇ ਕਰੀਬ ਜਿਹੜਾ ਕਿਆ ਸਿੰਘਾ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਹੀ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ ਔਰ ਸਾਨੂੰ ਆਈ ਥਿੰਕ 9:00 ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ ਜਿਹੜਾ ਦਿੱਲੀ ਜੌਬ ਕਰਦਾ ਹੈ ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ ਜਿਵੇਂ ਰੂਟੀਨ 'ਚ ਬੱਚੇ ਕਰਦੇ ਹੈ ਪਰ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ ਫਿਰ ਇਹਨੇ ਪਤਾ ਆਪਣੇ ਪਿੰਡ ਚ ਕੀ ਕਿਨੂੰ ਕਿਹਾ ਸੀ ਕੋਈ ਐਗਜ਼ੈਕਟ ਪਿੰਡ ਦੇ ਵਿੱਚ ਦੋਸਤ ਸੀਗਾ ਉਹਨੂੰ ਦੋਸਤ ਨੂੰ ਕਿਹਾ ਤਾਂ ਜਦੋਂ ਦੋਸਤ ਆ ਕੇ ਦੇਖਿਆ ਤੇ ਉਹ ਸਿਸਟਰ ਕੇ ਕੋਲ ਗਿਆ ਹਾਂ ਸਿਸਟਰ ਇਹਦਾ ਲੋਕਲੀ ਮੈਰਿਡ ਹੈਗੀ ਹੈ ਤੇ ਬਟ ਇਹਦੇ بیٹے ਨੇ ਜਦੋਂ ਫੋਨ ਕਾਲਸ ਨਹੀਂ ਚੁੱਕੀਆਂ ਫਾਦਰ ਨੇ ਤਾਂ ਇਹਨੇ ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ ਦੈਨ ਇਟ ਵਾਸ ਰਿਪੋਰਟਡ ਨਾਲ ਹੋਰ ਵੀ ਸੀ ਕਿ ਕਿੰਨੇ ਨਹੀਂ ਜੀ ਪਹਿਲਾਂ ਸਾਨੂੰ ਸ਼ੱਕ ਸੀ ਕਿ ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਹ ਜੇ ਇਹਦੇ ਚ ਕੁਐਸਚਨਿੰਗ ਕੀਤੀ ਸੀਗੇ ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ ਇਹਨੇ ਥੋੜਾ ਮਿਸਗਾਈਡਰਨ ਦੀ ਵੀ ਕੋਸ਼ਿਸ਼ ਕੀਤੀ ਸੀ ਬਟ ਇਟ ਟਰਨਡ ਆਊਟ ਇਹਨੇ ਇਕੱਲੇ ਨਹੀਂ ਮਰਡਰ ਕੀਤਾ ਰਹਿੰਦੇ ਹੀ ਨੇੜੇ ਜਿਹੜੇ ਕਿ ਉਹ ਜੇਪੁਰ ਆ ਗਏ ਨੀ ਕੋ ਨਾਲਾਲੀ ਹੈਗੇ ਨਰਿੰਦਰ ਇਹ ਤੁਹਾਨੂੰ ਬਰੀਫਲੀ ਦੱਸ ਵੀ ਸਕਦੇ ਮਾਕੇ ਤੇ ਗਏ ਸੀ ਨਾਲੇ ਕਹਿੰਦੇ ਇਹਨਾਂ ਦਾ ਪਛਾਣੀ ਚ ਕਰ ਸੀਗੇ ਹਾਂਜੀ ਟਾਣੀ ਚ ਯਾਨੀ ਕਿ ਕੱਲਾ ਘਰ ਸੀ ਨਹੀਂ ਟਾਣੀ ਚ ਦੋਨੋਂ ਘਰ ਨੇ ਦੋਨੋਂ ਘਰ ਸਰ ਤਾਂ ਨਾਲ ਨਾਲ ਹੋਈ ਸਕਦੇ ਨੇ ਪ੍ਰਾਪਤੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز